ਹੈਲੋ ਜੀ, ਸਤਿ ਸ਼੍ਰੀ ਅਕਾਲ। ਮੈਂ ਰੱਬ ਦੀ Lakhwinder. ਅੱਜ ਦਾ ਟੌਪਿਕ ਹੈਗਾ ਵਾ ਕਿ ਜਿਹੜੇ ਲੋਕ ਕਹਿੰਦੇ ਆ ਕਿ ਜ਼ਿੰਦਗੀ ਬਹੁਤ ਖੂਬਸੂਰਤ ਆ, ਇੰਨਾ ਕੁਫਰ ਤੇ ਇੰਨਾ ਝੂਠ ਨਾ ਬੋਲਿਆ ਕਰੋ। ਜ਼ਿੰਦਗੀ ਸਿਰਫ ਰੀਲਾਂ 'ਚ ਤੇ ਫੋਟੋਆਂ 'ਚ ਹੀ ਖੂਬਸੂਰਤ ਲੱਗਦੀ, ਅਸਲ ਜ਼ਿੰਦਗੀ 'ਚ ਨਹੀਂ ਹੈਗੀ। ਇੰਨੀਆਂ ਗੱਲਾਂ ਕਹਿ ਕੇ ਨਾ ਜਿਹੜੇ ਗਰੀਬ ਲੋਕ ਆ ਨਾ, ਜਿਹੜੇ ਸਟਰਗਲ ਵਾਲੇ ਲੋਕ ਆ, ਤੁਸੀਂ ਉਹਨਾਂ ਨੂੰ ਬੇਵਕੂਫ ਬਣਾਉਂਦੇ ਜੇ। ਹਕੀਕਤ ਦੱਸਿਆ ਕਰੋ ਕਿ ਜ਼ਿੰਦਗੀ ਕਿੰਨੀ ਮੁਸ਼ਕਲ ਆ, ਲਾਈਫ ਕਿੰਨੀ ਮੁਸ਼ਕਲ ਆ। ਜਦੋਂ ਤੁਸੀਂ ਕਹਿ ਦਿੰਦੇ ਨਾ ਕਿ ਜ਼ਿੰਦਗੀ ਬਹੁਤ ਖੂਬਸੂਰਤ ਆ, ਐਉਂ ਜੋ ਮਤਲਬ ਕਿ ਤੁਸੀਂ ਕੀ ਕਹਿ ਸਕਦੇ ਆ, ਸੱਚ ਬੋਲਣਾ ਨਹੀਂ ਗਾ ਜਾਂ ਕੀ ਗੱਲ, ਪਰ ਦੂਜਿਆਂ ਨੂੰ ਇੰਨਾ ਬੇਵਕੂਫ ਨਾ ਬਣਾਇਆ ਕਰੋ। ਜਿਹੜਾ 18 ਸਾਲ ਦਾ ਬੱਚਾ ਨਾ, ਸਾਰਾ ਦਿਨ ਉਹ ਆਪਣੀ ਜੋਬ ਵਾਸਤੇ ਧੱਕੇ ਖਾਂਦਾ, ਉਹਨੂੰ ਪੁੱਛੋ ਜ਼ਿੰਦਗੀ ਖੂਬਸੂਰਤ ਆ। ਜਿਹਦੇ ਮਾਂ ਪਿਓ ਹੈ ਨਹੀਂ, ਉਹਨੂੰ ਪੁੱਛੋ ਜ਼ਿੰਦਗੀ ਖੂਬਸੂਰਤ ਆ। ਜਿਹੜੇ ਬਾਹਰ ਜਾ ਕੇ 12-12 ਘੰਟੇ ਸ਼ਿਫਟਾਂ ਕਰਦੇ, ਉਹਨਾਂ ਨੂੰ ਪੁੱਛੋ ਕਿ ਜ਼ਿੰਦਗੀ ਖੂਬਸੂਰਤ ਆ। ਜਿਹੜਾ ਸਾਰਾ ਦਿਨ ਕੰਮ ਕਰਕੇ, ਆਟੋ ਚਲਾ ਕੇ, ਰਿਕਸ਼ਾ ਚਲਾ ਕੇ, ਉਹਨੂੰ ਪੁੱਛੋ ਕਿ ਜ਼ਿੰਦਗੀ ਖੂਬਸੂਰਤ ਆ। ਛੋਟੇ ਛੋਟੇ ਬੱਚਿਆਂ ਨੂੰ ਪੁੱਛੋ ਜਿਹਨਾਂ ਦੇ ਘਰ ਦੇ ਵਿੱਚ ਮਸਾਂ ਰੋਟੀ ਪੂਰੀ ਹੁੰਦੀ ਆ ਤੇ ਪਾਉਣ ਜੋਗੇ ਕੱਪੜੇ ਜੁੜਦੇ ਉਹਨਾਂ ਨੂੰ। ਉਹਨਾਂ ਨੂੰ ਪੁੱਛਿਆ ਕਰੋ ਕਿ ਉਹਨਾਂ ਦੇ ਅੰਦਰ ਕਿੰਨੀਆਂ ਰੀਝਾਂ, ਕਿੰਨੇ ਚਾਅ ਮਰੇ ਆ। ਉਹਨਾਂ ਨੂੰ ਪੁੱਛਿਆ ਕਰੋ ਕਿ ਤੁਹਾਡੀ ਜ਼ਿੰਦਗੀ ਖੂਬਸੂਰਤ ਆ। ਤੁਹਾਡੇ ਕੋਲ ਚਾਰ ਪੈਸੇ ਹੈਗੇ ਆ ਨਾ, ਤੁਹਾਡੇ ਕੋਲ ਚਾਰ ਪੈਸੇ ਹੈਗੇ ਤੇ ਤੁਸੀਂ ਲੋਕਾਂ ਨੂੰ ਇੰਨਾ ਬੇਵਕੂਫ ਬਣਾਉਂਦੇ ਜੇ। ਅਸਲ ਅਸਲ ਗੱਲ ਸਾਹਮਣੇ ਲਿਆ ਕਰੋ ਕਿ ਜਿਹੜੇ ਛੋਟੇ ਲੋਕ ਆ ਨਾ, ਜਿਹੜੇ ਵਿਚਾਰੇ ਗੁਜ਼ਾਰੇ ਵਾਲੇ ਲੋਕ ਆ, ਉਹਨਾਂ ਨੂੰ ਜ਼ਿੰਦਗੀ ਜਿਉਣੀ ਆਸਾਨ ਲੱਗੇ। ਤੁਹਾਡੀਆਂ ਇਹੋ ਜਿਹੀਆਂ ਗੱਲਾਂ ਸੁਣ ਕੇ, ਤੁਹਾਡੇ ਵੱਲ ਵੇਖ ਕੇ, ਇਹੋ ਜਿਹੇ ਲਟਕੇ ਚਟਕੇ ਤੁਹਾਡੇ ਇਹੋ ਜਿਹੇ ਪੈਸੇ ਵਾਲਿਆਂ ਦੇ ਦੇਖ ਕੇ, ਉਹਨਾਂ ਨੂੰ ਨਾ ਉਹ ਖੁਦਕੁਸ਼ੀ ਕਰਨ 'ਤੇ ਮਜਬੂਰ ਹੋ ਜਾਂਦੇ, ਉਹ ਹਿੰਮਤ ਹਾਰ ਕੇ ਬਹਿ ਜਾਂਦੇ ਆ। ਪਰ ਰੀਅਲ ਦੇ ਵਿੱਚ ਨਾ ਤਾਂ ਜ਼ਿੰਦਗੀ ਇੰਨੀ ਖੂਬਸੂਰਤ ਹੈਗੀ ਆ, ਨਾ ਲਾਈਫ ਇੰਨੀ ਵਧੀਆ ਹੈਗੀ ਆ। ਜ਼ਿੰਦਗੀ ਜਿਹੜੀ ਆ ਨਾ, 1% ਦਿੰਦੀ ਆ, 9% ਸਾਡੇ ਤੋਂ ਲੈਂਦੀ ਆ। 9% ਉਹਨੇ ਸਾਡੇ ਤੋਂ ਲੈਣਾ, 1% ਸਾਨੂੰ ਵਾਪਸ ਕਰਦੀ ਹੈ ਜ਼ਿੰਦਗੀ। ਇੰਨੀ ਆਸਾਨ ਲਾਈਫ ਨਹੀਂ ਹੈਗੀ। ਇੰਨੀ ਆਸਾਨ ਲਾਈਫ ਸਿਰਫ ਤੁਹਾਡੀ ਇਸ ਕਰਕੇ ਜਿਨ੍ਹਾਂ ਦੀ ਜਿਹਦੀ ਲਾਈਫ ਆ, ਜਿਨ੍ਹਾਂ ਦੇ ਪਿਓ ਦਾਦਿਆਂ ਦੀ ਜ਼ਮੀਨਾਂ ਜਾਇਦਾਦਾਂ 'ਤੇ।